Waheguru ji ਕਾ Khalsa, waheguru ਜੀ ਕੀ ਫਤਿਹ।
ਸਰਦਾਰ Raghbir Singh Bir ਜੀ ਦੀ ਪੁਸਤਕ Ramzi Kahaniyan। ਇਸ ਪੁਸਤਕ ਵਿੱਚ ਲਿਖੀ ਹਰ ਕਹਾਣੀ ਵਿੱਚ ਕੋਈ ਨਾ ਕੋਈ ਰਮਜ਼ ਹੈ, ਜੋ ਗੁਰਮਤਿ ਗਿਆਨ ਨੂੰ ਸਰਲ ਅਤੇ ਰੌਚਕ ਢੰਗ ਨਾਲ ਪ੍ਰਗਟਾਉਂਦੀ ਹੈ। ਮਨ ਵਿੱਚ ਅਦੁੱਤੀ ਚਾਅ ਉੱਠਦਾ ਹੈ ਅਤੇ ਇੱਕ ਕਹਾਣੀ ਤੋਂ ਬਾਅਦ ਦੂਜੀ ਅਤੇ ਦੂਜੀ ਤੋਂ ਬਾਅਦ ਤੀਸਰੀ, ਭਾਵ ਸਾਰੀ ਦੀ ਸਾਰੀ ਪੁਸਤਕ ਲਗਾਤਾਰ ਇੱਕੋ ਹੀ ਵਾਰੀ ਪੜ੍ਹਨ ਅਤੇ ਸੁਣਨ ਨੂੰ ਜੀਅ ਕਰਦਾ ਹੈ। ਇਸ ਪੁਸਤਕ ਦੇ ਵਿੱਚੋਂ 13ਵੀਂ ਕਹਾਣੀ, ਜਿਸ ਦਾ ਨਾਮ ਹੈ ਜੀਵ ਦੀ ਕਹਾਣੀ। ਇਸ ਅਧਿਆਏ ਨੂੰ ਅਸੀਂ ਆਪ ਜੀ ਦੇ ਨਾਲ ਜੀਵ ਦੀ ਕਹਾਣੀ ਨੂੰ 6 ਭਾਗਾਂ ਵਿੱਚ ਸਾਂਝ ਪਾਵਾਂਗੇ। ਸੋ ਇਸ ਦੇ ਵਿੱਚ ਭਾਈ ਸਾਹਿਬ ਨੇ ਬੜੇ ਸੋਹਣੇ ਢੰਗ ਨਾਲ ਬਿਆਨ ਕੀਤਾ ਹੈ ਕਿਵੇਂ ਇਹ ਜੀਵ ਪਰਮਾਤਮਾ ਦੇ ਘਰ ਤੋਂ ਵਿਛੜਿਆ, ਦੂਰ ਹੋਇਆ, ਕਿਵੇਂ ਮਾਇਆ ਲੈ ਕੇ ਆਈ, ਸੋ ਕਿਵੇਂ ਇਹਦਾ ਪਰਿਵਾਰ ਕਾਮ ਕ੍ਰੋਧ ਲੋਭ ਮੋਹ ਹੰਕਾਰ ਬਣਿਆ, ਸੋ ਕਿਵੇਂ ਇਹ ਅੱਗੇ ਇਹਦੇ ਪੋਤਰੇ ਦੋਹਤਰੇ ਦੋਹਤਰੀਆਂ ਚਿੰਤਾ ਝੋਰੇ ਫਿਕਰ, ਸੋ ਇਹਨਾਂ ਨੂੰ ਦੁਨਿਆਵੀ ਰਿਸ਼ਤਿਆਂ ਵਾਂਗ ਦਰਸਾ ਕੇ ਭਾਈ ਸਾਹਿਬ ਨੇ ਸਮਝਾਉਣ ਦਾ ਯਤਨ ਕੀਤਾ ਹੈ। ਕਹਾਣੀ ਬਹੁਤ ਪਿਆਰੀ ਹੈ। ਆਸ ਉਮੀਦ ਕਰਦੇ ਹਾਂ ਕਿ ਆਪ ਜੀ ਇਸ ਕਹਾਣੀ ਨੂੰ ਸੁਣ ਕਰਕੇ, ਸਮਝ ਕਰਕੇ ਆਨੰਦ ਲਵੋਗੇ। ਸੋ ਆਓ ਇਸ ਕਹਾਣੀ ਦੇ ਨਾਲ ਜੁੜਨ ਦਾ ਯਤਨ ਕਰੀਏ।
ਜੀਵ ਦੀ ਕਹਾਣੀ। ਇੱਕ ਸੀ ਮਹਾਰਾਜਾ, ਜਿੱਥੋਂ ਤੱਕ ਉਸ ਦਾ ਖਿਆਲ ਦੌੜ ਸਕਦਾ ਸੀ ਉਥੋਂ ਤੱਕ ਉਸ ਦਾ ਰਾਜ ਸੀ। ਮਨੁੱਖ, ਪਸ਼ੂ, ਪੰਛੀ, ਮੱਛ, ਕੱਛ, ਕੀੜੇ ਮਕੌੜੇ ਸਭ ਜੀਵ ਉਸ ਦੀ ਰਈਅਤ ਸਨ। ਸਮੁੰਦਰ, ਹਵਾ, ਝੱਖੜ, ਬਰਖਾ, ਬਿਜਲੀ ਸਭ ਉਸ ਦੇ ਇਸ਼ਾਰੇ ਵਿੱਚ ਚੱਲਦੇ ਅਤੇ ਸਰਦੀ, ਗਰਮੀ, ਬਸੰਤ ਸਭ ਰੁੱਤਾਂ ਉਸ ਦੇ ਹੁਕਮ ਅਨੁਸਾਰ ਆਉਂਦੀਆਂ ਤੇ ਜਾਂਦੀਆਂ ਸਨ। ਉਸ ਰਾਜੇ ਦੇ ਦਰਬਾਰ ਦੇ ਸਾਹਮਣੇ ਇੰਦਰ ਦਾ ਦਰਬਾਰ ਤੁੱਛ ਸੀ। ਇੰਦਰ ਖੁਦ ਉਸ ਦਰਬਾਰ ਵਿੱਚ ਹੱਥ ਜੋੜ ਕੇ ਖਲੋਂਦਾ ਹੁੰਦਾ ਸੀ। ਇਸ ਦਰਬਾਰ ਦਾ ਮਹਾਮੰਤਰੀ ਆਤਮਾ ਨਾਮੀ ਇੱਕ ਪੂਰਨ ਪੁਰਸ਼ ਸੀ। ਇਸ ਦਰਬਾਰ ਦੇ ਅਨੇਕਾਂ ਹੋਰ ਮੰਤਰੀ ਸਨ, ਜਿਨ੍ਹਾਂ ਵਿੱਚੋਂ ਸਤ, ਆਨੰਦ, ਗਿਆਨ, ਵਿਚਾਰ ਆਦਿ ਬੜੇ ਉੱਘੇ ਸਨ। ਇਸ ਰਾਜੇ ਦੇ ਸੈਨਾਪਤੀ ਦਾ ਨਾਮ ਸਰਬ ਸ਼ਕਤੀਮਾਨ ਸੀ, ਜਿਸ ਦੇ ਹੇਠ ਹੋਰ ਬੜੇ ਫੌਜੀ ਜਰਨੈਲ ਸਨ। ਪਰ ਸਰਬ ਵਿਆਪਕ ਅਤੇ ਸਰਬ ਗਿਆਤਾ ਨਾਮੀ ਜਰਨੈਲ ਬੜੇ ਮਸ਼ਹੂਰ ਸਨ। ਤਰਸ ਨਾਮੀ ਕੋਤਵਾਲ ਅਤੇ ਇਨਸਾਫ ਨਾਮੀ ਜੱਜ ਨੂੰ ਵੀ ਕੁੱਲ ਦੁਨੀਆ ਜਾਣਦੀ ਸੀ।
ਇਸ ਰਾਜੇ ਦੇ ਦਰਬਾਰ ਵਿੱਚ ਇੱਕ ਮਾਇਆ ਨਾਮੀ ਅਪਛਰਾ ਆ ਕੇ ਸਦਾ ਨਿਰਤ ਕਰਦੀ ਹੁੰਦੀ ਸੀ। ਜਦ ਇਸ ਨੇ ਆਉਣਾ, ਸਭ ਅਹਿਲਕਾਰਾਂ ਤੇ ਵਜ਼ੀਰਾਂ ਨੇ ਮੋਹਿਤ ਹੋ ਜਾਣਾ। ਇਹ ਅਪਛਰਾ ਅਚਰਜ ਸੁੰਦਰ ਸੀ। ਇਸ ਦੇ ਰੂਪ ਸਾਹਮਣੇ ਸਭ ਦਾ ਦਿਲ ਚਲਾਏਮਾਨ ਹੋ ਜਾਂਦਾ, ਪਰ ਇਸ ਦੀ ਸੋ ਜਾਂ ਸ਼ੋਭਾ ਚੰਗੀ ਨਹੀਂ ਸੀ ਸੁਣੀਦੀ। ਇਸ ਦੀ ਸਾਫ਼ ਨਹੀਂ ਸੀ, ਦਿਲ ਦੀ ਸਾਫ਼ ਨਹੀਂ ਸੀ। ਜੇਡੀ ਬਾਹਰੋਂ ਸੋਹਣੀ ਸੀ, ਓਨੀ ਅੰਦਰੋਂ ਨਹੀਂ ਸੀ। ਰਾਜੇ ਦਾ ਇੱਕ ਬੜਾ ਲਾਡਲਾ ਪੁੱਤਰ ਸੀ, ਜਿਸ ਨੂੰ ਉਹ ਜੀਵ ਕਹਿ ਕੇ ਬੁਲਾਉਂਦਾ ਅਤੇ ਆਪਣੀ ਜਿੰਦ ਦਾ ਜਾਨ ਸਮਝਦਾ ਸੀ। ਅੱਠੇ ਪਹਿਰ ਪਿਤਾ ਪੁੱਤਰ ਇਕੱਠੇ ਰਹਿੰਦੇ ਅਤੇ ਜੀਵਨ ਭਰ ਆਪਣੇ ਪਿਤਾ ਦਾ ਸਾਰਾ ਮੁਹਾਂਦਰਾ ਪੈਂਦਾ ਸੀ। ਸ਼ਕਲ, ਅਕਲ, ਗੱਲਬਾਤ, ਸੁਭਾਵ ਸਭ ਆਪਣੇ ਪਿਤਾ ਵਾਂਗਰ ਹੀ ਸੀ। ਕਈਆਂ ਦਾ ਖਿਆਲ ਸੀ ਕਿ ਜੀਵ ਆਪਣੇ ਪਿਤਾ ਦਾ ਸਾਖਸ਼ਾਤ ਸਰੂਪ ਹੈ। ਇੱਕ ਦਿਨ ਜੀਵ ਆਪਣੇ ਪਿਤਾ ਦੇ ਮਹਿਲ ਦੇ ਖਾਸ ਕਮਰੇ ਨਿੱਜ ਘਰ ਵਿੱਚ ਬੈਠਾ ਗਾ ਰਿਹਾ ਸੀ, ਤਾਂ ਉਸਨੇ ਮਾਇਆ ਅਪਛਰਾ ਨੂੰ ਰਾਜੇ ਦੇ ਦਰਬਾਰ ਵਿੱਚ ਨਿਰਤ ਕਰਨ ਲਈ ਆਉਂਦਿਆਂ ਤੱਕਿਆ। ਮਾਇਆ ਦੀ ਬਹੁਤ ਚੜ੍ਹਤ ਕਈ ਰਾਣੀਆਂ ਤੋਂ ਘੱਟ ਨਹੀਂ ਸੀ। ਬੱਦਲਾਂ ਨੇ ਇੱਕ ਫੁੱਲਾਂ ਦਾ takht ਚੁੱਕਿਆ ਹੋਇਆ ਸੀ ਅਤੇ ਉਸ takht ਉੱਤੇ ਮਾਇਆ ਸਿਰ ਤੋਂ ਅੱਡੀ ਤੱਕ ਹਾਰ ਸ਼ਿੰਗਾਰ ਲਾਈ ਅਦਾ ਨਾਲ ਬੈਠੀ ਸੀ। ਬੱਦਲ takht ਨੂੰ ਉਡਾਂਦੇ ਉਡਾਂਦੇ ਰਾਜੇ ਦੇ ਮਹਿਲ ਸਾਹਮਣੇ ਲਿਆਏ ਅਤੇ ਮਾਇਆ ਛਣ ਛਣ ਕਰਦੀ ਉਸ takht ਤੋਂ ਉਤਰੀ ਅਤੇ ਦਰਬਾਰ ਵੱਲ ਤੁਰ ਪਈ। ਪਰ ਜਿਸ ਪਿਆਰ ਭਰੀ ਨਜ਼ਰ ਨਾਲ ਇਸ ਨੇ ਜਾਂਦੇ ਜਾਂਦੇ ਜੀਵ ਵੱਲ ਮੁਸਕਰਾ ਕੇ ਤੱਕਿਆ, ਉਸ ਦਾ ਜੀਵ ਤੇ ਕੁਝ ਅਜੀਬ ਅਸਰ ਹੋਇਆ। ਮਾਇਆ ਤਾਂ ਦਰਬਾਰ ਵਿੱਚ ਚਲੀ ਗਈ, ਪਰ ਜੀਵ ਨੂੰ ਮੁੜ-ਮੁੜ ਮਾਇਆ ਦੀ ਪਿਆਰ ਤੱਕਣੀ ਚੇਤੇ ਆਵੇ। ਜੀਵ ਮਾਇਆ ਤੇ ਮੋਹਿਤ ਹੋ ਗਿਆ ਅਤੇ ਨਿੱਜ ਘਰ ਨਾਮੀ ਕਮਰੇ ਤੋਂ ਬਾਹਰ ਨਿਕਲ ਮਾਇਆ ਦੇ ਰਸਤੇ ਵਿੱਚ ਆ ਖਲੋਤਾ। ਦਰਬਾਰ ਵਿੱਚ ਨਿਰਤ ਕਰਨ ਮਗਰੋਂ ਮਾਇਆ ਹੱਸਦੀ ਗੁਟਕਦੀ ਵਾਪਸ ਆ ਰਹੀ ਸੀ ਕਿ ਉਸਨੇ ਜੀਵ ਵੱਲ ਫਿਰ ਪਿਆਰ ਨਾਲ ਤੱਕਿਆ। ਜੀਵ ਆਖਣ ਲੱਗਾ, ਮਾਇਆ ਜਰਾ ਠਹਿਰ, ਚੱਲ ਨਿੱਜ ਘਰ ਦੇ ਖਾਸ ਕਮਰੇ ਵਿੱਚ ਚੱਲ ਕੇ ਬੈਠੀਏ ਤੇ ਗੱਲਾਂ ਕਰੀਏ। ਤੂੰ ਮੈਨੂੰ ਅੱਜ ਬੜੀ ਚੰਗੀ ਲੱਗੀ ਹੈ, ਬਹੁਤ ਪਿਆਰੀ ਲੱਗੀ ਹੈ। ਮਾਇਆ ਨੇ ਅੱਗੋਂ ਹੱਥ ਜੋੜ ਕੇ ਸਿਰ ਨਿਵਾ ਕੇ ਆਖਿਆ, ਮਹਾਰਾਜ, ਮੈਂ ਆਪ ਨਾਲ ਨਿੱਜ ਘਰ ਦੇ ਕਮਰੇ ਵਿੱਚ ਨਹੀਂ ਜਾ ਸਕਦੀ। ਉੱਥੇ ਵੜਨ ਦੀ ਮੈਨੂੰ ਇਜਾਜ਼ਤ ਨਹੀਂ। ਮੈਂ ਉੱਥੇ ਜਾਂਦਿਆਂ ਹੀ ਭਸਮ ਹੋ ਜਾਵਾਂਗੀ। ਤੁਸੀਂ ਜੇਕਰ ਮੇਰੇ ਨਾਲ ਮੇਰੀ ਨਗਰੀ ਵਿੱਚ ਚੱਲੋ ਤਾਂ ਮੈਂ ਸਦਾ ਆਪ ਦੀ ਦਾਸੀ ਬਣ ਕੇ ਰਹਾਂਗੀ ਤੇ ਆਪ ਦੀ ਸੇਵਾ ਆਪਣਾ ਪਰਮ ਧਰਮ ਸਮਝਾਂਗੀ। ਮਾਇਆ ਦੀ ਸੁੰਦਰਤਾ, ਮਿਠਾਸ ਤੇ ਨਿਮਰਤਾ ਨੂੰ ਜੀਵ ਦੇ ਸਿਰ ਤੇ ਜਾਦੂ ਧੂੜ ਦਿੱਤਾ। ਮੋਹਿਤ ਤੇ ਉਹ ਅੱਗੇ ਹੀ ਹੋ ਚੁੱਕਾ ਸੀ, ਹੁਣ ਉਹ ਮਾਇਆ ਦਾ ਹੀ ਹੋ ਗਿਆ।
ਮਾਇਆ ਨੇ ਜੀਵ ਦੀਆਂ ਬਾਹਾਂ ਵਿੱਚ ਬਾਹਾਂ ਪਾ ਕੇ ਆਪਣੇ ਫੁੱਲਾਂ ਦੇ takht ਉੱਤੇ ਲਿਜਾ ਬਿਠਾਇਆ ਅਤੇ ਬੱਦਲਾਂ ਨੂੰ ਹੁਕਮ ਦਿੱਤਾ ਕਿ ਮਾਇਆ ਨਗਰੀ ਵੱਲ ਉੱਡਣ। ਆਪਣੇ ਮਹਿਲ ਵਿੱਚ ਪਹੁੰਚ ਕੇ ਮਾਇਆ ਨੇ ਜੀਵ ਨੂੰ ਇੱਕ ਸੁੰਦਰ ਐਨਕ ਦਿੱਤੀ ਅਤੇ ਆਖਿਆ ਕਿ ਇਹ ਜਾਦੂ ਦੀ ਐਨਕ ਹੈ, ਇਸ ਦਾ ਨਾਮ ਅਵਿਦਿਆ ਹੈ। ਇਸ ਨੂੰ ਅੱਖਾਂ ਅੱਗੇ ਲਾ ਲਈਏ ਤਾਂ ਬੜੇ ਅਚਰਜ ਤਮਾਸ਼ੇ ਨਜ਼ਰ ਆਉਂਦੇ ਹਨ, ਐਸੇ ਸੁੰਦਰ ਸੁਪਨੇ ਆਉਂਦੇ ਹਨ ਕਿ ਵੇਖ ਵੇਖ ਦਿਲ ਰੱਜਦਾ ਹੀ ਨਹੀਂ। ਜੀਵ ਨੇ ਇਹ ਐਨਕ ਬੜੀ ਖੁਸ਼ੀ ਨਾਲ ਮਾਇਆ ਤੋਂ ਫੜੀ ਅਤੇ ਆਪਣੀਆਂ ਅੱਖੀਆਂ ਤੇ ਲਾ ਲਈ। ਮਾਇਆ ਦੀ ਇਸ ਅਵਿਦਿਆ ਨਾਮੀ ਐਨਕ ਲਗਾਉਂਦੇ ਸਾਰ ਹੀ ਜੀਵ ਨੂੰ ਇੱਕ ਨਾਟਕ ਦਾ ਤਮਾਸ਼ਾ ਦਿਸਣ ਲੱਗ ਪਿਆ। ਸਭ ਤੋਂ ਪਹਿਲੇ ਉਸ ਦੇ ਸਾਹਮਣੇ ਇੱਕ ਬੜੀ ਸੁੰਦਰ ਇਸਤਰੀ ਨਿਰਤ ਕਰਦੀ ਆਈ ਤੇ ਹੱਥ ਜੋੜ ਕੇ ਖਲੋ ਗਈ। ਜੀਵ ਨੇ ਧਿਆਨ ਨਾਲ ਉਸ ਵੱਲ ਤੱਕਿਆ ਤਾਂ ਉਸ ਦੀਆਂ ਅੱਖਾਂ ਵਿੱਚ ਮਾਇਆ ਦੀ ਨੁਹਾਰ ਪੈਂਦੀ ਵੇਖੀ। ਜੀਵ ਨੇ ਪਹਿਲੇ ਸਮਝਿਆ ਕਿ ਇਹ ਮਾਇਆ ਨਹੀਂ ਹੋ ਸਕਦੀ, ਐਵੇਂ ਮੇਰਾ ਭੁਲੇਖਾ ਹੈ। ਪਰ ਫਿਰ ਤਸੱਲੀ ਵਾਸਤੇ ਉਸ ਤੋਂ ਪੁੱਛਿਆ, ਤੂੰ ਕੌਣ ਹੈ? ਉਸ ਇਸਤਰੀ ਨੇ ਜੀਵ ਦੇ ਗਲ ਵਿੱਚ ਆਪਣੀਆਂ ਕੋਮਲ ਬਾਹਾਂ ਪਾ ਕੇ ਤੇ ਪਿਆਰ ਨਾਲ ਤੱਕ ਕੇ ਆਖਿਆ, ਮੈਂ ਮਾਇਆ ਦੀ ਸਹੇਲੀ ਅਤੇ ਆਪ ਦੀ ਦਾਸੀ ਹਾਂ। ਮੇਰਾ ਨਾਮ ਹਉਮੈ ਹੈ। ਮੈਨੂੰ ਮਾਇਆ ਨੂੰ ਸਦਾ ਲਈ ਆਪ ਦੀ ਸੇਵਾ ਵਿੱਚ ਰਹਿਣ ਲਈ ਭੇਜਿਆ ਹੈ। ਮੈਂ ਆਪ ਦੇ ਸਦਾ ਅੰਗ ਸੰਗ ਰਹਾਂਗੀ। ਆਪ ਦੇ ਦੁੱਖ ਸੁੱਖ ਸਭ ਵਿੱਚ ਆਪ ਦੀ ਭਾਈਵਾਲ ਹੋਵਾਂਗੀ। ਆਪ ਦੇ ਸਵਾਸਾਂ ਨਾਲ ਨਿਭਾਂਗੀ। ਮੈਨੂੰ ਕਬੂਲੋ, ਮੈਂ ਆਪ ਦੀ ਪਤਨੀ ਹਾਂ, ਆਪ ਮੇਰੇ ਸਵਾਮੀ ਹੋ। ਅਸੀਂ ਅੱਜ ਤੋਂ ਸਦਾ ਲਈ ਇਕੱਠਿਆਂ ਰਹਿਣਾ ਹੈ। ਜੀਵ ਨੇ ਹਉਮੈ ਦੀ ਗੱਲ ਵਕੜੀ ਵਿੱਚ ਅਚਰਜ ਆਨੰਦ ਪ੍ਰਤੀਤ ਕੀਤਾ ਅਤੇ ਆਖਣ ਲੱਗਾ, ਹਉਮੈ, ਤੂੰ ਬੜੀ ਸੁੰਦਰ ਹੈ, ਮੈਨੂੰ ਬੜੀ ਪਿਆਰੀ ਲੱਗੀ ਹੈ। ਮੈਂ ਤੈਨੂੰ ਹੁਣ ਆਪਣੇ ਕੋਲੋਂ ਕਦੀ ਵੱਖਰਾ ਨਹੀਂ ਹੋਣ ਦੇਣਾ। ਅਸੀਂ ਸਦਾ ਇਕੱਠੇ ਰਹਾਂਗੇ। ਅਸੀਂ ਆਪਣੀ ਇੱਕ ਨਵੀਂ ਦੁਨੀਆ ਬਣਾਵਾਂਗੇ ਜਿੱਥੇ ਸਾਨੂੰ ਇੱਕ ਦੂਜੇ ਤੋਂ ਕੋਈ ਵੱਖਰਾ ਨਾ ਕਰ ਸਕੇ। ਜੀਵ ਤੇ ਹਉਮੈ ਨੂੰ ਇਕੱਠਿਆਂ ਰਹਿੰਦਿਆਂ ਕਿੰਨਾ ਚਿਰ ਗੁਜ਼ਰ ਗਿਆ। ਇਹਨਾਂ ਤੋਂ ਇਹਨਾਂ ਦੇ ਘਰ ਪੰਜ ਪੁੱਤਰ ਪੈਦਾ ਹੋਏ। ਹਉਮੈ ਨੇ ਇਹਨਾਂ ਦੇ ਨਾਮ ਮੋਹ, ਲੋਭ, ਕਾਮ, ਕ੍ਰੋਧ ਤੇ ਹੰਕਾਰ ਰੱਖਿਆ। ਮੋਹ ਸਭ ਤੋਂ ਵੱਡੇ ਪੁੱਤਰ ਦਾ ਨਾਮ ਸੀ, ਇਸ ਕਰਕੇ ਉਸ ਦਾ ਬੜਾ ਪੁੱਤਰ ਪ੍ਰਤਾਪ ਸੀ। ਇਹ ਪੰਜੇ ਪੁੱਤਰ ਹੌਲੀ-ਹੌਲੀ ਸਿਆਣੇ ਹੁੰਦੇ ਗਏ ਤੇ ਜੀਵ ਤੇ ਹਉਮੈ ਨੇ ਇਹਨਾਂ ਦੇ ਵਿਆਹ ਕਰ ਦਿੱਤੇ। ਪੰਜਾਂ ਦੇ ਘਰ ਵਹੁਟੀਆਂ ਆ ਗਈਆਂ। ਇਹਨਾਂ ਪੰਜਾਂ ਦੇ ਘਰ ਅੱਗੇ ਧੀਆਂ ਪੁੱਤਰ ਪੈਦਾ ਹੋਏ, ਜਿਨ੍ਹਾਂ ਦੇ ਨਾਮ ਚਿੰਤਾ, ਫਿਕਰ, ਦੁੱਖ, ਰੋਗ, ਅਸ਼ਾਂਤੀ, ਕਲੇਸ਼, ਥੋੜ, ਈਰਖਾ, ਬੇਇਨਸਾਫੀ, ਜ਼ੁਲਮ, ਜ਼ੋਰ, ਧੱਕਾ, ਖੁਦਗਰਜੀ, ਮਕਰ, ਫਰੇਬ, ਧੋਖਾ, ਕਾਇਰਤਾ, ਵੈਰ, ਵਿਰੋਧ, ਨਿਰਬਲਤਾ, ਬਿਮਾਰੀ, ਮੌਤ ਆਦਿ ਰੱਖੇ ਗਏ। ਜੀਵ ਹੁਣ ਬੜਾ ਕਬੀਲਦਾਰ ਸੀ, ਜਿਸ ਦਾ ਪਰਿਵਾਰ ਜਿੱਧਰ ਦੇਖੇ ਫੈਲਿਆ ਹੋਇਆ ਦਿਸੇ। ਜੀਵ ਦਿਨ ਰਾਤ ਆਪਣੇ ਟੱਬਰ ਵਿੱਚ ਮਸਤ ਰਹਿੰਦਾ। ਇਸ ਨੂੰ ਐਸਾ ਕੋਈ ਵਕਤ ਨਹੀਂ ਸੀ ਮਿਲਦਾ ਜਦ ਆਪਣੇ ਕਬੀਲੇ ਦੇ ਰੁਝੇਵਿਆਂ ਤੋਂ ਨਿਵੇਕਲਾ ਹੋ ਕੇ ਕਿਸੇ ਹੋਰ ਸੋਚ ਨੂੰ ਸੋਚ ਸਕੇ। ਵੱਡਾ ਪਰਿਵਾਰ ਹੋ ਜਾਣ ਕਰਕੇ ਇਸ ਦੇ ਕੋਲ ਸਾਰੇ ਬਾਲ ਬੱਚਿਆਂ ਤੇ ਲੜਾਈਆਂ ਦੇ ਫੈਸਲੇ ਆਉਂਦੇ। ਫਿਰ ਜਦ ਜੀਵ ਦਾ ਕੋਈ ਸੰਬੰਧੀ ਗੁੱਸੇ ਹੋ ਜਾਵੇ, ਜੀਵ ਵਿਚਾਰੇ ਨੂੰ ਖੁਸ਼ਾਮਦ ਕਰਕੇ ਮਨਾਣਾ ਪੈਂਦਾ। ਜੀਵ ਦੇ ਪੰਜੇ ਪੁੱਤਰ ਤਾਂ ਸਿਆਣੇ ਹੋ ਗਏ ਸਨ। ਉਹ ਤਾਂ ਆਪੋ ਆਪਣੇ ਕਾਰ ਵਿਹਾਰ ਵਿੱਚ ਲੱਗੇ ਰਹਿੰਦੇ ਅਤੇ ਵਡੇਰੀ ਉਮਰ ਦਾ ਹੋ ਜਾਣ ਕਰਕੇ ਜੀਵ ਹਰ ਵਕਤ ਘਰ ਹੀ ਰਹਿੰਦਾ ਸੀ ਅਤੇ ਅੱਠੇ ਪਹਿਰ ਪੋਤਰਿਆਂ, ਪੋਤਰੀਆਂ, ਦੋਹਤਰਿਆਂ, ਦੋਹਤਰੀਆਂ ਨਾਲ ਦਿਲ ਪਰਚਾਉਂਦਾ ਸੀ। ਹਉਮੈ ਦੇ ਲਾਡਾਂ ਨੇ ਸਭ ਬੱਚਿਆਂ ਨੂੰ ਵਿਗਾੜ ਛੱਡਿਆ ਸੀ। ਬੜੇ ਅੱਥਰੇ, ਨਿਡਰ ਤੇ ਗੁਸਤਾਖ ਹੋ ਗਏ ਸਨ। ਖੇਡਦਿਆਂ ਖੇਡਦਿਆਂ ਆਉਂਦੇ, ਮਿੱਟੀ ਦੇ ਭਰੇ ਕੱਪੜਿਆਂ ਨਾਲ ਜੀਵ ਦੇ ਮੋਢਿਆਂ ਤੇ ਚੜ੍ਹ ਜਾਂਦੇ, ਸਿਰ ਤੇ ਬੈਠ ਜਾਂਦੇ। ਕਦੀ ਰਲ ਕੇ ਆਖਦੇ, ਬਾਬਾ ਸਾਨੂੰ ਹੂਟੇ ਦੇ। ਜੀਵ ਘੋੜੀ ਬਣ ਜਾਂਦਾ ਅਤੇ ਸਾਰੇ ਬੱਚੇ ਜੀਵ ਦੇ ਉੱਤੇ ਪਲਾਕੀ ਮਾਰ ਕੇ ਅਸਵਾਰ ਹੁੰਦੇ। ਜੀਵ ਦੇ ਮੂੰਹ ਵਿੱਚ ਕੱਪੜੇ ਦੀ ਲਗਾਮ ਪਾ ਕੇ ਉਸ ਨੂੰ ਖਿੱਚਦੇ ਤੇ ਆਖਦੇ, ਘੋੜਿਆ ਛੇਤੀ ਤੁਰ, ਛੇਤੀ ਤੁਰ। ਜੀਵ ਤੁਰਦਾ ਤਾਂ ਬੱਚੇ ਬੜੇ ਖੁਸ਼ ਹੁੰਦੇ, ਹੱਸਦੇ, ਛਾਲਾਂ ਮਾਰਦੇ। ਕਈ ਬੱਚੇ ਆਖਦੇ, ਬਾਬਾ ਘੋੜੇ ਵਾਂਗੂ ਹਿਣਕ ਵੀ ਹੁਣ। ਤਾਂ ਫੇਰ ਜੀਵ ਘੋੜੇ ਵਾਂਗੂ ਆਵਾਜ਼ ਕੱਢ ਕੇ ਹਿਣਕਦਾ, ਘੋੜੇ ਵਾਂਗਰ ਅੜੀਆਂ ਕਰਦਾ, ਦੁਲੱਤੇ ਮਾਰਦਾ ਤੇ ਬੱਚਿਆਂ ਨਾਲ ਖੇਡਦਾ ਰਹਿੰਦਾ। ਪਰ ਜਿਉਂ-ਜਿਉਂ ਜੀਵ ਬੁੱਢਾ ਹੁੰਦਾ ਗਿਆ, ਤਿਉਂ-ਤਿਉਂ ਉਸ ਵਿੱਚ ਬੱਚਿਆਂ ਨੂੰ ਚੁੱਕੀ ਫਿਰਨ ਦੀ, ਬਾਜ਼ਾਰ ਸੈਰ ਕਰਨ ਲੈ ਜਾਣ ਦੀ, ਘੋੜਾ ਬਣਨ ਦੀ ਸ਼ਕਤੀ ਘੱਟ ਹੁੰਦੀ ਗਈ। ਉਹ ਹੁਣ ਕਮਜ਼ੋਰ ਹੋ ਗਿਆ ਸੀ, ਪਰ ਬਾਲਾਂ ਨੂੰ ਕੀ ਪਤਾ, ਉਹ ਉਸ ਨਾਲ ਉਸੇ ਤਰ੍ਹਾਂ ਅੜੀਆਂ ਕਰਦੇ ਜਿੱਦਾਂ ਕਰਦੇ ਅਤੇ ਉਸ ਦੀ ਵਡੇਰੀ ਉਮਰ ਦੀ ਪਰਵਾਹ ਨਾ ਕਰਦੇ ਅਤੇ ਚਾਹੁੰਦੇ ਕਿ ਉਹਨਾਂ ਨੂੰ ਜੀਵ ਹਰ ਵਕਤ ਖਿਡਾਉਂਦਾ ਹੀ ਰਹੇ। ਕਿਸੇ ਕਿਸੇ ਵੇਲੇ ਜੀਵ ਬੜਾ ਤੰਗ ਆ ਜਾਂਦਾ ਅਤੇ ਹਉਮੈ ਨੂੰ ਆਖਦਾ ਕਿ ਇਹ ਬੱਚੇ ਮੈਨੂੰ ਦਿਨ ਰਾਤ ਚੈਨ ਨਹੀਂ ਲੈਣ ਦਿੰਦੇ, ਇਹਨਾਂ ਦਾ ਕੀ ਕਰਾਂ? ਹਉਮੈ ਅੱਗੋਂ ਕੋਰਾ ਜਵਾਬ ਦੇ ਛੱਡਦੀ ਕਿ ਮੈਂ ਕੀ ਕਰਾਂ, ਤੂੰ ਇਹਨਾਂ ਨੂੰ ਪਹਿਲੇ ਕਿਉਂ ਇੰਨਾ ਸਿਰ ਚੜਾਇਆ, ਕਿਉਂ ਐਡਾ ਅਥਰਾ ਕੀਤਾ? ਹੁਣ ਆਪਣੀ ਸਜ਼ਾ ਆਪ ਭੁਗਤ। ਜੀਵ ਨੇ ਆਪਣੇ ਪੁੱਤਰਾਂ ਪਾਸ ਇੱਕ ਦਿਨ ਸ਼ਿਕਾਇਤ ਕੀਤੀ ਕਿ ਬੱਚੇ ਉਸ ਨੂੰ ਬੜਾ ਤੰਗ ਕਰਦੇ ਹਨ, ਇਸ ਗੱਲ ਦਾ ਕੁਝ ਇਲਾਜ ਹੋਣਾ ਚਾਹੀਦਾ ਹੈ। ਚਾਹੀਦਾ ਤਾਂ ਸੀ ਕਿ ਪੁੱਤਰ ਪਿਤਾ ਨੂੰ ਦਿਲਾਸਾ ਦਿੰਦੇ ਤੇ ਉਸ ਦੀ ਸ਼ਿਕਾਇਤ ਸੁਣ ਕੇ ਬੱਚਿਆਂ ਨੂੰ ਵਰਜਦੇ, ਪਰ ਉਹ ਸਗੋਂ ਪਿਓ ਨੂੰ ਹੀ ਝੂਠਾ ਕਰਨ ਲੱਗ ਪਏ। ਆਖਣ ਲੱਗੇ, ਤੈਨੂੰ ਸਾਰਾ ਦਿਨ ਕੰਮ ਹੀ ਕੀ ਹੈ? ਵਿਹਲੇ ਬੈਠਣ ਨਾਲੋਂ ਜੇ ਸਾਡੇ ਬੱਚਿਆਂ ਨੂੰ ਖਿਡਾਉਂਦਾ ਹੈ ਤਾਂ ਆਖਰ ਕੀ ਆ ਜਾਂਦੀ ਹੈ? ਡੁੱਸਣ ਕਿਉਂ ਲੱਗ ਪਿਆ ਏ? ਤੇਰੇ ਪਾਸ ਹੋਰ ਕੰਮ ਹੀ ਕੀ ਏ? ਜੇ ਬੱਚਿਆਂ ਨੂੰ ਅਸੀਂ ਮਨਾ ਕਰ ਦਈਏ, ਤੇਰੇ ਪਾਸ ਕੋਈ ਨਾ ਆਵੇ, ਤਾਂ ਫਿਰ ਤੂੰ ਸਾਰਾ ਦਿਨ ਕੀ ਕਰੇਗਾ? ਤੇਰਾ ਜੀ ਕਿਸ ਤਰ੍ਹਾਂ ਲੱਗੇਗਾ? ਜੀਵ ਨੇ ਆਖਿਆ ਕਿ ਮੈਂ ਕਿਸੇ ਤਰ੍ਹਾਂ ਜੀ ਲਾ ਲਵਾਂਗਾ, ਪਰ ਮੈਥੋਂ ਐਡੇ ਅਥਰੇ ਬੱਚੇ ਖਿਡਾਏ ਨਹੀਂ ਜਾਂਦੇ। ਕ੍ਰੋਧ ਨੂੰ ਮੋਹ ਦੀ ਬਾਂਹ ਫੜ ਕੇ ਕਿਹਾ, ਭਰਾ ਜੀ, ਤੁਸੀਂ ਇਹ ਤਮਾਸ਼ਾ ਵੀ ਜਰਾ ਵੇਖੋ। ਕੱਲ ਤੋਂ ਬੱਚਿਆਂ ਦਾ ਇਸ ਬੁੱਢੇ ਕੋਲ ਆਉਣਾ ਬੰਦ ਕਰ ਦਿਓ, ਵੇਖਾਂਗੇ ਇਹ ਇਕੱਲਾ ਕਿਸ ਤਰ੍ਹਾਂ ਰਹਿੰਦਾ ਹੈ। ਹੰਕਾਰ ਨੇ ਸਭ ਬੱਚਿਆਂ ਨੂੰ ਬੁਲਾ ਕੇ ਆਖਿਆ, ਬਾਬਾ ਤੁਹਾਡੀਆਂ ਸ਼ਿਕਾਇਤਾਂ ਲਾਉਂਦਾ ਹੈ, ਤੁਸੀਂ ਅੱਜ ਤੋਂ ਇਸ ਦੇ ਪਾਸ ਨਹੀਂ ਆਉਣਾ ਹੋਵੇਗਾ, ਇਸ ਨੂੰ ਇਕੱਲਿਆਂ ਬੈਠਿਆ ਰਹਿਣ ਦਿਆ ਕਰੋ। ਇਹ ਕਹਿ ਕੇ ਪੁੱਤਰ ਬਾਹਰ ਚਲੇ ਗਏ। ਹੁਣ ਜੀਵ ਇਕੱਲਾ ਰਹਿ ਗਿਆ। ਕੁਝ ਚਿਰ ਤਾਂ ਉਹ ਬੜਾ ਖੁਸ਼ ਹੋਇਆ ਕਿ ਸ਼ੁਕਰ ਹੈ, ਚੈਨ ਨਾਲ ਸਾਹ ਤਾਂ ਲਵਾਂਗਾ। ਪਰ ਇੱਕ ਦੋ ਦਿਨਾਂ ਬਾਅਦ ਉਸ ਨੂੰ ਉਸ ਦਾ ਇਕੱਲ ਹੀ ਡਰਾਉਣ ਲੱਗ ਪਿਆ। ਉਸ ਪਾਸ ਕੋਈ ਸ਼ੁਗਲ ਨਾ ਰਿਹਾ। ਬਥੇਰਾ ਸੋਚੇ ਕਿ ਹੁਣ ਕੀ ਕਰਾਂ, ਪਰ ਉਸ ਨੂੰ ਕੋਈ ਕੰਮ, ਕੋਈ ਗੱਲ ਦਿਲ ਲਗਾਉਣ ਦੀ ਨਾ ਸੁੱਝਦੀ। ਆਖਰ ਉਹ ਇਕੱਲਾ ਰਹਿ ਰਹਿ ਕੇ ਵੀ ਤੰਗ ਹੋ ਕੇ ਆਪਣੇ ਪੁੱਤਰਾਂ ਨੂੰ ਬਾਹਰ ਜਾਣ ਲੱਗਿਆਂ ਆਖਿਆ, ਬੇਟਾ, ਤੁਸੀਂ ਸੱਚ ਕਹਿੰਦੇ ਸੀ, ਮੇਰਾ ਇਕੱਲਿਆਂ ਵੀ ਜੀ ਨਹੀਂ ਲੱਗਦਾ। ਮੇਰਾ ਦਿਲ ਲਗਾਉਣ ਵਾਸਤੇ ਇਹ ਜ਼ਰੂਰੀ ਹੈ ਕਿ ਬੱਚਿਆਂ ਨੂੰ ਖਿਡਾਉਣ ਦਾ ਕੰਮ ਮੈਨੂੰ ਫਿਰ ਦਿੱਤਾ ਜਾਵੇ। ਹੰਕਾਰ ਤੇ ਕ੍ਰੋਧ ਨੇ ਅੱਗੋਂ ਰਲ ਕੇ ਆਖਿਆ ਕਿ ਹੁਣ ਤੈਨੂੰ ਅਸੀਂ ਬੱਚਿਆਂ ਵਿੱਚ ਬੈਠਣ ਹੀ ਨਹੀਂ ਦੇਣਾ, ਤੂੰ ਰੋਜ਼ ਇਹਨਾਂ ਦੀਆਂ ਸ਼ਿਕਾਇਤਾਂ ਲਾਉਂਦਾ ਰਹਿੰਦਾ ਸੀ, ਹੁਣ ਕੁਝ ਚਿਰ ਸਬਰ ਕਰ ਤੇ ਇਕੱਲਾ ਰਹਿ ਕੇ ਵੇਖ। ਪਰ ਜੀਵ ਨੂੰ ਇਕੱਲ ਖਾਣ ਨੂੰ ਆਉਂਦਾ ਸੀ। ਉਸ ਨੇ ਪੁੱਤਰਾਂ ਅੱਗੇ ਹੱਥ ਜੋੜੇ ਅਤੇ ਆਖਿਆ, ਹੁਣ ਮੈਨੂੰ ਮਾਫ ਕਰੋ, ਮੈਂ ਬੱਚਿਆਂ ਦੀ ਫੇਰ ਕਦੀ ਸ਼ਿਕਾਇਤ ਨਹੀਂ ਲਾਵਾਂਗਾ। ਮੈਨੂੰ ਇਹਨਾਂ ਨਾਲ ਰਹਿਣ ਤੇ ਇਹਨਾਂ ਨੂੰ ਖਿਡਾਉਣ ਦਾ ਫੇਰ ਮੌਕਾ ਦੇਵੋ। ਜੀਵ ਦੀ ਇਹ ਗੱਲ ਸੁਣ ਕੇ ਹਉਮੈ ਨੇ ਪੁੱਤਰਾਂ ਨੂੰ ਸਮਝਾਇਆ ਕਿ ਆਖਰ ਨਾਰਾਜ਼ਗੀ ਦੀ ਗੱਲ ਕੀ ਹੈ। ਜੀਵ ਭਾਵੇਂ 70 72 ਹੋ ਗਿਆ ਹੈ, ਫਿਰ ਵੀ ਘਰ ਦਾ ਵੱਡਾ ਹੈ, ਜਾਣ ਦੇਵੋ, ਜੋ ਕਹਿੰਦਾ ਹੈ ਮੰਨ ਲਵੋ। ਲੋਭ ਤੇ ਕਾਮ ਨੇ ਵੀ ਭਰਾਵਾਂ ਨੂੰ ਸਮਝਾਇਆ। ਅਖੀਰ ਵੱਡੇ ਭਰਾ ਮੋਹ ਨੇ ਫੈਸਲਾ ਕੀਤਾ ਕਿ ਅੱਛਾ, ਅੱਜ ਤੋਂ ਫਿਰ ਜੀਵ ਬੱਚਿਆਂ ਨੂੰ ਖਿਡਾ ਕੇ ਆਪਣਾ ਦਿਲ ਲਗਾਇਆ ਕਰੇ, ਪਰ ਇਸ ਸ਼ਰਤ ਤੇ ਕਿ ਇਹਨਾਂ ਦੀ ਸ਼ਿਕਾਇਤ ਮੁੜ ਸਾਡੇ ਤੱਕ ਨਹੀਂ ਆਉਣੀ ਚਾਹੀਦੀ। ਹਉਮੈ ਨੇ ਜਵਾਬ ਦਿੱਤਾ, ਜਾਣ ਵੀ ਦੇਵੋ ਹੁਣ ਗੱਲ ਨੂੰ, ਤੁਹਾਡੇ ਵੱਖਰੇ ਬੱਚੇ ਨੇ, ਜੀਵ ਦੇ ਕੁਝ ਨਹੀਂ ਲੱਗਦੇ। ਇਹਦੀ ਤਾਂ ਮੱਤ ਮਾਰੀ ਹੋਈ ਸੀ ਜੋ ਸ਼ਿਕਾਇਤਾਂ ਲਾਉਣ ਲੱਗਾ ਸੀ। ਕਦੀ ਕੋਈ ਆਪਣੇ ਪੁੱਤਰਾਂ ਧੀਆਂ ਦੀਆਂ ਵੀ ਸ਼ਿਕਾਇਤਾਂ ਲਾਉਂਦਾ ਹੈ? ਹੁਣ ਜੀਵ ਬੱਚਿਆਂ ਨੂੰ ਫੇਰ ਖਿਡਾਉਣ ਲੱਗ ਪਿਆ, ਪਰ ਬੱਚਿਆਂ ਨੂੰ ਪਤਾ ਸੀ ਕਿ ਬਾਬਾ ਸਾਡੀਆਂ ਸ਼ਿਕਾਇਤਾਂ ਲਾ ਕੇ ਸਾਨੂੰ ਪਿਤਾ ਪਾਸੋਂ ਮਾਰ ਪਵਾਉਣੀ ਚਾਹੁੰਦਾ ਸੀ। ਇਸ ਕਰਕੇ ਹੁਣ ਉਹ ਜੀਵ ਪਾਸੋਂ ਆਪਣਾ ਬਦਲਾ ਲੈਂਦੇ, ਉਸ ਨੂੰ ਬੜਾ ਤੰਗ ਕਰਦੇ, ਉੱਤੇ ਚੜ੍ਹਦੇ, ਘੋੜਾ ਬਣਾਉਂਦੇ ਤੇ ਜੇ ਜੀਵ ਚੰਗੀ ਤਰ੍ਹਾਂ ਨਾ ਤੁਰਦਾ ਤਾਂ ਅੱਡੀਆਂ ਲਗਾਉਂਦੇ, ਚਾਬਕਾਂ ਮਾਰਦੇ, ਬੁਰਾ ਹਾਲ ਕਰਦੇ। ਕਈ ਵਾਰੀ ਜੀਵ ਦੇ ਮੂੰਹ ਵਿੱਚੋਂ ਲਗਾਮ ਨੂੰ ਤੁਣ ਕੇ ਵੱਜ-ਵੱਜ ਕੇ ਲਹੂ ਨਿਕਲਣ ਲੱਗ ਜਾਂਦਾ। ਭਾਵੇਂ ਜੀਵ ਬੜਾ ਥੱਕ ਜਾਂਦਾ, ਪਰ ਬੱਚੇ ਉਸ ਨੂੰ ਫਿਰ ਵੀ ਨਾ ਛੱਡਦੇ, ਸਾਹ ਤੱਕ ਨਾ ਲੈਣ ਦਿੰਦੇ। ਜੀਵ ਬੜਾ ਦੁਖੀ ਹੋ ਗਿਆ। ਦਿਲ ਵਿੱਚ ਸੋਚਣ ਲੱਗਾ ਕਿ ਇਸ ਤਕਲੀਫ ਨਾਲੋਂ ਤੇ ਮਰ ਜਾਣਾ ਹੀ ਚੰਗਾ ਹੈ। ਇਹ ਸੋਚ ਕੇ ਉਸਨੇ ਸਮੁੰਦਰ ਵਿੱਚ ਜਾ ਕੇ ਛਾਲ ਮਾਰ ਦਿੱਤੀ ਅਤੇ ਆਪਣੇ ਆਪਣੇ ਭਾਣੇ ਆਪਣੇ ਖਿਆਲ ਵਿੱਚ ਮਰ ਗਿਆ। ਪਰ ਜਦ ਜੀਵ ਪਾਣੀ ਦੇ ਹੇਠਾਂ ਪਹੁੰਚਿਆ ਤਾਂ ਕੀ ਵੇਖਿਆ ਕਿ ਪਾਣੀ ਦਾ ਬਾਦਸ਼ਾਹ ਖਵਾਜਾ ਖਿਜਰ ਹੱਥ ਵਿੱਚ ਫੁੱਲਾਂ ਦੀ ਮਾਲਾ ਲੈ ਕੇ ਜੀਵ ਕੋਲ ਆਇਆ। ਉਸ ਦੇ ਗਲ ਵਿੱਚ ਹਾਰ ਪਾ ਕੇ ਹੱਥ ਜੋੜ ਆਖਣ ਲੱਗਾ, ਮਹਾਰਾਜ, ਆਪ ਜੀਵ ਹੋ, ਪਰਮੇਸ਼ਵਰ ਰੂਪ ਹੋ, ਮੈਂ ਆਪ ਦੀ ਜਾਨ ਨਹੀਂ ਕੱਢ ਸਕਦਾ। ਆਪ ਅਮਰ ਹੋ, ਅਬਿਨਾਸ਼ੀ ਹੋ। ਧੰਨ ਭਾਗ ਜੋ ਆਪ ਨੇ ਮੈਨੂੰ ਆ ਕੇ ਦਰਸ਼ਨ ਦਿੱਤੇ। ਇਹ ਕਹਿ ਕੇ ਉਸਨੇ ਪਾਣੀ ਦੀਆਂ ਲਹਿਰਾਂ ਨੂੰ ਹੁਕਮ ਦਿੱਤਾ ਕਿ ਜੀਵ ਮਹਾਰਾਜ ਨੂੰ ਕਿਸੇ ਹੋਰ ਦੇਸ਼ ਦੇ ਕਿਨਾਰੇ ਤੇ ਜਾ ਕੇ ਲਗਾ ਦੇਣ। ਜੀਵ ਹੁਣ ਕਿਸੇ ਹੋਰ ਦੇਸ਼ ਵਿੱਚ ਜਾ ਜੰਮਿਆ। ਪਹਿਲੇ ਤਾਂ ਬੱਚਾ ਸੀ, ਇਸ ਨੂੰ ਕੋਈ ਹੋਸ਼ ਨਹੀਂ ਸੀ, ਪਰ ਜਿਉਂ-ਜਿਉਂ ਹੋਸ਼ ਆਉਂਦੀ ਗਈ, ਇਸ ਨੇ ਸਭ ਤੋਂ ਪਹਿਲੇ ਹਉਮੈ ਨੂੰ ਪਛਾਣ ਲੀਤਾ ਕਿ ਇਹ ਤਾਂ ਮੇਰੇ ਨਾਲ ਹੀ ਮੁੜ ਕੇ ਜੰਮ ਪਈ ਹੈ। ਹਉਮੈ ਨੇ ਝੱਟ ਜੀਵ ਦੇ ਪੈਰ ਪਕੜ ਲਏ ਤੇ ਆਖਣ ਲੱਗੀ, ਮਹਾਰਾਜ, ਮੈਂ ਆਪ ਦੀ ਦਾਸੀ ਆਪ ਤੋਂ ਪਿੱਛੇ ਕਿੱਥੇ ਰਹਿ ਸਕਦੀ ਹਾਂ? ਆਪ ਜਿਸ ਜਿਸ ਜਨਮ ਵਿੱਚ ਜਾਵੋਗੇ, ਆਪ ਦੇ ਅੰਗ ਸੰਗ ਰਹਾਂਗੀ। ਮੇਰਾ ਆਪ ਤੋਂ ਵਿਛੜਨਾ ਅਸੰਭਵ ਹੈ। ਮਰ ਜਾਵਾਂ ਤਾਂ ਭਾਵੇਂ ਆਪ ਤੋਂ ਜੁਦਾ ਹੋਵਾਂ, ਐਵੇਂ ਮੈਨੂੰ ਆਪ ਤੋਂ ਨਿਖੇੜਨ ਵਾਲਾ ਕੌਣ ਜੰਮਿਆ ਹੈ? ਮਾਇਆ ਨੇ ਮੇਰਾ ਆਪ ਨਾਲ ਸੰਜੋਗ ਕੀਤਾ ਹੈ। ਇਹ ਰਿਸ਼ਤਾ ਅਟਲ ਹੈ। ਮੈਂ ਸਦਾ ਸੁਹਾਗਣ ਹਾਂ। ਇਹ ਗੱਲਾਂ ਸੁਣ ਕੇ ਜੀਵ ਬੜਾ ਖੁਸ਼ ਹੋਇਆ ਅਤੇ ਆਖਣ ਲੱਗਾ, ਤੂੰ ਬੜੀ ਪਤੀਬਰਤਾ ਹੈ, ਮੇਰੇ ਇਸ ਜਨਮ ਵਿੱਚ ਵੀ ਮੇਰੇ ਨਾਲ ਹੀ ਹੈ। ਆ ਹੁਣ ਰਲ ਕੇ ਆਪਣੀ ਹੋਰ ਕੋਈ ਦੁਨੀਆ, ਨਵੀਂ ਦੁਨੀਆ ਰਚਾਈਏ।
ਹਉਮੈ ਨੇ ਹੱਥ ਜੋੜ ਕੇ ਕਿਹਾ, ਸਤ ਬਚਨ, ਮੇਰਾ ਤੇ ਕੰਮ ਹੀ ਆਪ ਦੀ ਸੇਵਾ ਕਰਨ ਤੇ ਹੁਕਮ ਮੰਨਣਾ ਹੈ।
ਸਾਧ ਸੰਗਤ ਜੀ, ਇੱਥੇ ਪਹਿਲੇ ਭਾਗ ਦੀ ਸਮਾਪਤੀ ਹੈ ਜੀ। ਜੀਵ ਦੀ ਕਹਾਣੀ ਦੇ ਦੂਸਰੇ ਭਾਗ ਵਿੱਚ ਆਪ ਜੀ ਸਰਵਣ ਕਰੋਗੇ ਕਿਵੇਂ ਇਹ ਜੀਵ ਤੰਗ ਆ ਕੇ ਝਗੜਿਆਂ ਝਮੇਲਿਆਂ ਤੋਂ, ਆਪਣੇ ਬੱਚਿਆਂ ਤੋਂ, ਪੋਤਰਿਆਂ ਤੋਂ ਤੰਗ ਆ ਕੇ ਦੁਖੀ ਹੋ ਕੇ ਆਤਮ ਹੱਤਿਆ ਕਰਦਾ ਹੈ ਤੇ ਪਾਣੀ ਇਸ ਨੂੰ ਡੁੱਬਦਾ ਨਹੀਂ, ਕਿਉਂਕਿ ਆਤਮਾ ਨੂੰ ਕੋਈ ਚੀਜ਼ ਮਾਰ ਨਹੀਂ ਸਕਦੀ। ਆਤਮਾ ਦਾ ਫਿਰ ਜਨਮ ਹੋ ਜਾਂਦਾ ਹੈ। ਇਹ ਜੀਵ ਫਿਰ ਦੁਬਾਰਾ ਥੋੜ੍ਹਾ ਜਿਹਾ ਵੱਡਾ ਹੁੰਦਾ, ਹਉਮੈ ਨਾਲ ਇਸ ਦਾ ਵਿਆਹ ਹੁੰਦਾ, ਉਹੀ ਇਹਨਾਂ ਦੇ ਅੱਗੇ ਬੱਚੇ ਪੈਦਾ ਹੁੰਦੇ, ਆਧੀਆਂ ਵਿਆਧੀਆਂ ਉਪਾਧੀਆਂ, ਚਿੰਤਾ ਝੋਰੇ ਫਿਕਰ। ਕਿਵੇਂ ਇਹ ਜੀਵ ਫਿਰ ਦੁਬਾਰਾ ਮਾਇਆ ਦੇ ਨਾਲ ਆਪਣੀ ਨਵੀਂ ਦੁਨੀਆ ਵਸਾਉਂਦਾ ਹੈ। ਸੋ ਆਓ ਆਪਾਂ ਅੱਗੇ ਸਰਵਣ ਕਰਾਂਗੇ। Waheguru ਜੀ ਕਾ Khalsa, waheguru ਜੀ ਕੀ ਫਤਿਹ।